ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਤਾਜ ਰੱਖਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਭਾਜੀ ਪਿੰਡ ਦੇ ਭੈਣ ਭਰਾਵਾਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਰਿਆਂ ਦੇ ਸਹਿਯੋਗ ਦੇ ਨਾਲ, ਹਰ ਇੱਕ ਭੈਣ ਭਰਾ ਦੇ ਸਹਿਯੋਗ ਦੇ ਨਾਲ ਹੀ ਮੈਨੂੰ ਪਿੰਡ ਦੀ ਮੁੱਖ ਚੁਣਿਆ ਵਾ ਅਤੇ ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ ਵਾ ਅਤੇ ਅਗਾੜੀ ਵੀ ਮੈਂ ਉਹਨਾਂ ਦੇ ਸਭਨਾਂ ਦੇ ਨਾਲ ਪਿਆਰ ਦੇ ਨਾਲ ਹੀ ਅਸੀਂ ਇੱਕ ਦੂਜੇ ਦੇ ਨਾਲ ਰਲ ਮਿਲ ਕੇ ਚੱਲਾਂਗੇ। ਅਤੇ ਬਾਕੀ ਅੰਕਲ ਬਲਕਾਰ ਸਿੰਘ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਹੀ ਸਾਡੇ ਸਿਰ 'ਤੇ ਇਹ ਤਾਜ ਰੱਖਿਆ ਗਿਆ ਵਾ ਅਤੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਅਤੇ ਅਗਾੜੀ ਵੀ ਸਭਨਾਂ ਦੇ ਪਿਆਰ ਦੇ ਨਾਲ ਹੀ ਇੱਕ ਦੂਸਰੇ ਦੇ ਨਾਲ ਅਸੀਂ ਪਿਆਰ ਨਾਲ ਹੀ ਚੱਲਾਂਗੇ ਸਾਰੇ।
ਜੀ ਸਰ, ਪਿੰਡ ਦੇ ਮੁੱਖ ਸੇਵਾਦਾਰ ਹੋਣ ਕਰਕੇ ਤੁਹਾਡੀ ਅਗਵਾਈ ਦੇ ਵਿੱਚ ਜਿਹੜੀ ਇਹ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਆ, ਸੋ ਕੀ ਕਹਿਣਾ ਚਾਹੋਗੇ? ਲੋਕਾਂ ਨੇ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਇਹਨਾਂ ਦੇ ਸਿਰ ਤੇ ਭੈਣ ਜੀ ਦਾ ਤਾਜ ਰੱਖਿਆ, ਸੋ ਕੀ ਕਹਿਣਾ, ਕਿਵੇਂ ਦੇਖਦੇ ਹੋ?
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਕਾਰ ਸਿੰਘ, ਮੁੱਖ ਸੇਵਾਦਾਰ ਪਿੰਡ ਖੋਖਰ। ਸੇਵਾ ਦਾ ਮੌਕਾ ਮਿਲਿਆ। ਸਾਡੀ ਪੰਚਾਇਤ ਜਿਹੜੀ ਆ ਸਰਬਸੰਮਤੀ ਨਾਲ ਅਸੀਂ ਬਹਿ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਬਣਾਈ ਆ। ਅਸੀਂ ਕੋਈ ਵੋਟ ਨਹੀਂ ਪੈਣ ਦਿੱਤੀ, ਬੜੇ ਪਿਆਰ ਸਤਿਕਾਰ ਨਾਲ ਬਣਾਈ ਆ। ਸਾਡੇ ਜਿਹੜੇ ਐਸਸੀ ਸੀਟ ਸੀ, ਇਹ ਪਰਮਜੀਤ ਕੌਰ, ਇਹ ਸਾਡੇ ਸਰਪੰਚ ਨੇ, ਹਰਵੰਤ ਕੌਰ ਮੈਂਬਰ ਆ, ਪ੍ਰਭਜੀਤ ਸਿੰਘ ਮੈਂਬਰ ਆ, ਬਾਬਾ ਮੇਹਰ ਸਿੰਘ ਮੈਂਬਰ ਆ। ਸਾਰੇ ਸਤਿਕਾਰਯੋਗ ਨੇ। ਕੋਈ ਵੀ ਇਹੋ ਜਿਹੀ ਗੱਲ ਨਹੀਂ ਕਿ ਸਾਡੇ ਪਿੰਡ 'ਚ ਕੋਈ ਇਹੋ ਜਿਹੀ ਗੱਲ ਹੈ। ਜੋ ਵੀ ਕਾਰ ਵਿਹਾਰ ਕਰਾਂਗੇ, ਸਾਰੀ ਪੰਚਾਇਤ ਰਲ ਮਿਲ ਕੇ ਅੱਛੇ ਤਰੀਕੇ ਨਾਲ ਕਰਾਂਗੇ। ਕੋਈ ਇਹਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੋਊਗੀ, ਕੋਈ ਦੂਸ਼ਣਬਾਜ਼ੀ ਨਹੀਂ ਹੋਊਗੀ, ਸਾਰੇ ਪਿਆਰ ਨਾਲ ਕੰਮ ਕਰਾਂਗੇ।
ਸਰ, ਗੱਲ ਕਰੀਏ ਨੌਜਵਾਨਾਂ ਦੀ, ਨੌਜਵਾਨਾਂ ਦਾ ਵੀ ਪਿੰਡ ਦੇ ਵਿੱਚ ਕਾਫੀ ਅਹਿਮ ਰੋਲ ਦਾ ਹੁੰਦਾ ਇਲੈਕਸ਼ਨ ਦੇ ਵਿੱਚ, ਸੋ ਤੁਹਾਡੇ ਪਿੰਡ 'ਚ ਵੀ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਜੀ, ਸਾਡੀ ਨਵੀਂ ਬਣੀ ਪੰਚਾਇਤ ਵੱਲੋਂ ਅਸੀਂ ਸਾਡੀ ਪੰਚਾਇਤੀ ਜ਼ਮੀਨ ਆ, ਉਹ ਅਸੀਂ ਰੱਖੀ ਹੋਈ ਆ। ਅਸੀਂ ਪੰਨੂ ਸਾਹਿਬ ਨੂੰ ਇਹ ਗੱਲ ਕਰਾਂਗੇ ਕਿ ਸਾਨੂੰ ਖੇਡ ਦਾ ਮੈਦਾਨ ਬਣਾ ਕੇ ਦਿਓ। ਉਹਨਾਂ ਦਾ ਅਸੀਂ ਪੂਰਾ ਭਵਿੱਖ ਦਾ ਨਿਸ਼ਚਾ ਕਰਾਂਗੇ, ਧਿਆਨ ਰੱਖਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਸਰ, ਮਨਰੇਗਾ ਦੀ ਗੱਲ ਕਰੀਏ, ਹਰ ਪਿੰਡ ਦੇ ਮਨਰੇਗਾ ਦੇ ਜਿਹੜੇ ਰੁਜ਼ਗਾਰ ਦੇ ਜਿਹੜੇ ਲੋਕ, ਉਹ ਗਰੀਬ ਲੋਕ ਹੁੰਦੇ ਨੇ, ਉਹ ਰੁਜ਼ਗਾਰ ਦੇ ਕਰਕੇ ਜਿਹੜਾ ਪਿੰਡ ਦੇ ਵਿੱਚ ਮਨਰੇਗਾ ਦਿੱਤਾ ਜਾਂਦਾ। ਸੋ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਕੰਮ ਨਹੀਂ ਮਿਲਦਾ, ਨਜਾਇਜ਼ ਨਾਂ ਪਾਈ ਜਾਂਦਾ, ਤੁਸੀਂ ਆਮ ਸੁਣਿਆ ਹੋਵੇਗਾ ਸੋਸ਼ਲ ਮੀਡੀਆ ਜਾਂ ਟੀਵੀ ਚੈਨਲਾਂ 'ਤੇ। ਉਹ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਵੇਖੋ ਜੀ, ਸਾਡੀ ਤੇ ਪਹਿਲ ਦੀ ਆਧਾਰ ਇਹੋ ਹੁੰਦੀ ਆ ਕਿ ਅਸੀਂ ਪਿੰਡ 'ਚ ਘਰ ਘਰ ਜਾਂਦੇ ਹਾਂ ਵੀ ਤੁਸੀਂ ਕੰਮ ਕਰੋਗੇ? ਜੇ ਕੋਈ ਕਰੂਗਾ, ਉਹਨੂੰ ਜ਼ਰੂਰ ਲਾਈਦਾ ਆ, ਜਦੋਂ ਨਹੀਂ ਕਰਨਾ ਫਿਰ ਸਾਨੂੰ ਲੈਣੇ ਪੈਂਦੇ ਬਾਹਰੋਂ, ਨਹੀਂ ਤਾਂ ਅਦਰਵਾਈਜ਼ ਦਾ ਅਸੀਂ ਆਪਣੇ ਪਿੰਡ ਨੂੰ ਪਹਿਲ ਦਿੰਦੇ।
ਸਰ, ਰਾਸ਼ਨ ਕਾਰਡਾਂ ਦੀ ਗੱਲ ਕਰੀਏ, ਪਿੰਡ ਦੇ ਵਿੱਚ ਰਾਸ਼ਨ ਕਾਰਡਾਂ ਨੂੰ ਲੈ ਕੇ ਕਾਫੀ ਸਮੱਸਿਆ ਹੁੰਦੀ ਆ। ਸੋ ਜਿਹੜੇ ਯੋਗ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ ਤੇ ਜਿਹੜੇ ਨਜਾਇਜ਼ ਹੁੰਦੇ ਉਹਨਾਂ ਨੂੰ ਰਾਸ਼ਨ ਦੇ ਘਰਾਂ 'ਚ ਚਲੇ ਜਾਂਦਾ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਕਿਵੇਂ ਦੇਖਦੇ?
ਵੇਖੋ ਜੀ, ਸਾਡੇ ਤਕਰੀਬਨ ਹੀ ਰਾਸ਼ਨ ਕਾਰਡ ਇੱਕ ਦੋ ਘਰ ਆ ਜਿਨ੍ਹਾਂ ਦੇ ਨਹੀਂ ਗੇ ਬਣੇ, ਔਰ ਬਣੇ ਵੀ ਉਹਨਾਂ ਦੇ ਅੰਗੂਠੇ ਨਹੀਂ ਲੱਗਦੇ। ਉਹਨਾਂ ਨੂੰ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਣੇ ਕੋਲੋਂ ਦੇਵਾਂ, ਆਪਾਂ ਜਿੱਦਾਂ ਮਰਜ਼ੀ ਪਿੰਡ ਦੀ ਸਹਿਮਤੀ ਨਾਲ ਕਰਕੇ ਕੁਛ ਨਾ ਕੁਛ ਉਪਰਾਲਾ ਉਹਨਾਂ ਦਾ ਕਰੀਦਾ। ਬਾਕੀ ਰਾਸ਼ਨ ਕਾਰਡ 'ਤੇ ਜਦੋਂ ਬਣਨਗੇ, ਉਦੋਂ ਹੀ ਗੌਰਮੈਂਟ ਦੀ ਇਹ ਵੈਬਸਾਈਟ ਜਦੋਂ ਖੁੱਲ੍ਹੇਗੀ, ਫਿਰ ਆਪਾਂ ਉਹ 'ਤੇ ਵਿਚਾਰ ਕਰਾਂਗੇ। ਜਦੋਂ ਖੁੱਲ੍ਹੀ, ਜ਼ਰੂਰ ਬਣਾਵਾਂਗੇ ਜਿਨ੍ਹਾਂ ਦੇ ਰਹਿੰਦੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦਾ ਸਕੂਲ ਕਿੰਨਵੀਂ ਤੱਕ ਆ, ਸਟਾਫ ਦੀ ਕਮੀ ਹੈ ਇੱਥੇ ਕਿ ਜਾਂ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਵੇਖੋ ਜੀ, ਸਾਡੇ ਪਿੰਡ ਦੀ ਆਬਾਦੀ ਬਹੁਤ ਘੱਟ ਆ। ਇੱਥੇ ਪ੍ਰਾਇਮਰੀ ਸਕੂਲ ਵੀ ਹੁਣ ਬੰਦ ਹੋ ਚੁੱਕਾ, ਉਹ ਸਾਡੇ ਸਕੂਲ ਹੈ ਨਹੀਂ ਗਾ। ਸਾਡਾ ਸਕੂਲ ਸ਼ੰਕਰਪੁਰਾ ਸਾਡੇ ਨਾਲ ਬਿਲਕੁਲ ਅਟੈਚ ਆ। ਸਾਡੇ ਸਾਰੇ ਬੱਚੇ ਉਸ ਸਕੂਲ, ਸਰਕਾਰੀ ਸਕੂਲ ਜਾਂਦੇ, ਬਹੁਤ ਵਧੀਆ ਸਕੂਲ ਆ।
ਸਰ, ਬੰਦ ਹੋ ਚੁੱਕਾ, ਕੀ ਕਾਰਨ ਬੰਦ ਹੋਣ ਦਾ? ਕੀ ਪ੍ਰਾਈਵੇਟ ਵੱਲ ਰੁਝਾਨ ਜ਼ਿਆਦਾ ਵਾ ਲੋਕਾਂ ਦਾ ਸਕੂਲਾਂ ਵੱਲ, ਕੀ ਸਰਕਾਰੀ ਸਕੂਲਾਂ ਵੱਲ ਘੱਟ ਆ?
ਨਹੀਂ ਜੀ, ਸਾਡੀ ਜਨਸੰਖਿਆ ਨਹੀਂ। ਉਹ ਜੋ ਟੀਚਰ ਇੱਕ ਆਉਂਦਾ ਸੀ ਅਤੇ ਉਹ ਫਿਰ ਮੁੜ ਕੇ ਬਹਿ ਬੂਹ ਕੇ ਚੱਲ ਜਾਂਦਾ ਸੀ, ਬੱਚੇ ਨਹੀਂ ਆਉਂਦੇ। ਹਰ ਇੱਕ ਬੰਦੇ ਦਾ ਵਿਚਾਰ ਤੁਹਾਨੂੰ ਪਤਾ ਵੀ ਜਿਹੜੇ ਤਾਂ ਬੰਦੇ ਚੰਗੇ ਉਹਨਾਂ ਦਾ ਵਿਚਾਰ ਪ੍ਰਾਈਵੇਟ ਸਕੂਲਾਂ ਵੱਲ ਜ਼ਿਆਦਾ, ਉਹਨਾਂ ਦੇ ਬੱਚੇ ਤਾਂ ਸਾਰਿਆਂ ਦੇ ਪ੍ਰਾਈਵੇਟ ਸਕੂਲ ਪੜ੍ਹਦੇ ਆ ਅਤੇ ਸਾਡੇ ਦੂਜੀ ਫੈਮਲੀਆਂ ਜਿਹੜੀਆਂ ਬਹੁਤ ਘੱਟ ਘਰ ਨੇ।
ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਇੱਦਾਂ ਹੁੰਦਾ ਕਿ ਝਗੜੇ ਇੰਨੇ ਕੁ ਵੱਧ ਜਾਂਦੇ ਨੇ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਨੇ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਉਹਦੇ ਵੱਲੋਂ ਉਪਰਾਲਾ ਕੀਤਾ ਜਾਣਾ ਚਾਹੀਦਾ?
ਵੇਖੋ ਜੀ, ਪਹਿਲੀ ਗੱਲ ਤਾਂ ਸਾਡੀ ਇਹ ਹੈ ਕਿ ਸਾਡਾ ਪਿੰਡ ਹੀ ਇੰਨਾ ਵਧੀਆ ਵੀ ਸਾਡੇ ਹਾਲੇ ਤੱਕ ਝਗੜਾ ਨਹੀਂ ਹੋਇਆ। ਸਾਡੀ ਸੋਚਣੀ ਵਿੱਚ, ਸਾਡੀ ਕਰਨੀ 'ਚ ਸਾਡਾ ਪਿਆਰ ਨਾਲ ਸਾਰਾ ਪਿੰਡ ਰਹਿੰਦਾ, ਇੱਕ ਦੂਜੇ ਦੇ ਆਉਂਦੇ ਹਾਂ, ਜਾਂਦੇ ਹਾਂ, ਵਿਆਹ ਸ਼ਾਦੀ ਕਿਸ ਵੀ ਚੀਜ਼ 'ਤੇ ਸਾਡਾ ਕੋਈ ਇਹੋ ਜਿਹਾ ਲੈਣ ਦੇਣ ਨਹੀਂ ਗਾ। ਹਾਲੇ ਤੱਕ ਸਾਡੇ ਪਿੰਡ 'ਚ ਕੋਈ ਝਗੜਾ ਨਹੀਂ ਹੋਇਆ।
ਕਿਹੜਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਹੁਣ ਪਿੰਡ ਦੇ ਵਿੱਚ ਜਿਹੜਾ ਕੀਤਾ ਜਾਂਦਾ?
ਵੇਖੋ ਜੀ, ਪਹਿਲ ਦੇ ਆਧਾਰ 'ਤੇ ਅਸੀਂ ਇੱਕ ਤਾਂ ਗਰਾਊਂਡ ਦਾ ਕਰਾਂਗੇ, ਨੰਬਰ 2 'ਤੇ ਅਸੀਂ ਸ਼ਮਸ਼ਾਨ ਘਾਟ ਦਾ ਕੋਸ਼ਿਸ਼ ਕਰਨ ਦੇ ਵੀ ਉਹ ਪਹਿਲਾਂ ਬਣ ਜਾਵੇ। ਬਾਕੀ ਗਲੀਆਂ ਨਾਲੀਆਂ ਤਾਂ ਆਮ ਬਣਦੀਆਂ ਰਹਿੰਦੀਆਂ ਨੇ, ਉਹ ਤਾਂ ਬਣਦੀਆਂ ਰਹਿਣੀਆਂ ਨੇ। ਇਹ ਸਾਡੇ ਜ਼ਿਆਦਾ ਦੋ ਮੁੱਦੇ ਨੇ।
ਸਰ, ਕਈ ਵਾਰੀ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਆਉਂਦੀਆਂ ਨੇ ਪਿੰਡ ਦੇ ਵਿੱਚ। ਚਲੋ ਤੁਹਾਡੇ ਪਿੰਡ ਦੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਆ, ਸੋ ਧੜੇਬੰਦੀ ਕਿਤੇ ਨਾ ਕਿਤੇ ਹੁੰਦੀ ਆ ਪਿੰਡਾਂ 'ਚ, ਗਰੀਬ ਤੱਕ ਜਿਹੜਾ ਉਹ ਸਹੂਲਤ ਨਹੀਂ ਪਹੁੰਚਦੀ। ਸੋ ਕਿਵੇਂ ਦੇਖਿਆ ਜਾਏਗਾ ਤੁਹਾਡੇ ਵੱਲੋਂ?
ਵੇਖੋ ਜੀ, ਸਾਡੇ ਪਿੰਡ 'ਚ ਤਾਂ ਪਹਿਲੀ ਗੱਲ ਵੀ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਗਾ, ਕੋਈ ਸਾਡੇ ਧੜਾ ਨਹੀਂ ਗਾ। ਸਰਬਸੰਮਤੀ ਨਾਲ ਸਾਡੀ ਪੰਚਾਇਤ ਚੁਣੀ ਗਈ ਆ, ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਚੁਣੀ ਗਈ ਆ। ਕੋਈ ਸਾਡੇ ਧੜਾ ਨਹੀਂ ਅਤੇ ਕੋਈ ਪਾਰਟੀ ਨਹੀਂ। ਅਸੀਂ ਜਿਹਦੀ ਨੁਮਾਇੰਦਗੀ ਕਰਨੇ ਆ, ਸਾਰਾ ਪਿੰਡ ਕਰਦਾ।
ਸਰ, ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ? 3 ਸਾਲ ਜਿਹੜੇ ਬੀਤ ਚੁੱਕੇ ਨੇ ਸਰਕਾਰ ਦੇ, ਕਿਵੇਂ ਦੇਖਦੇ ਹੋ?
ਵੇਖੋ ਜੀ, ਜਿੰਨੀ ਕੁ ਸਰਕਾਰ ਦੀ ਗੱਲ ਆ ਵੀ ਸਰਕਾਰ ਸੋਹਣਾ ਕੰਮ ਕਰਨ ਡਈ ਆ ਅਤੇ ਅਗਾਂਹ ਵੀ ਅੱਛੇ ਤਰੀਕੇ ਨਾਲ। ਹੁਣ ਅੱਜ ਵੀ ਪੰਨੂ ਸਾਹਿਬ ਨੇ ਕਿਹਾ ਕਿ ਆਹ ਆਹ ਕੰਮ ਜਿਹੜੇ ਉਹ ਆਪ ਦੱਸਣ ਡੇ ਵੀ ਕਰਵਾਓ, ਸਾਡੇ ਕੋਲ ਲੈ ਕੇ ਆਓ। ਉਹ ਅਸੀਂ ਹੁਣ ਮਤੇ ਪਾਏ ਨੇ, ਉਹ ਵੀ ਸਾਡੇ ਕੰਮ ਹੋਣ ਡੇ ਨੇ। ਜਿੰਨੇ ਕੁ ਹੋਏ ਆ, ਆਮ ਪਿਆਂ ਪਿਆਂ ਦਾ, ਕੱਚਿਆਂ ਪਿਆਂ ਦਾ ਹੁੰਦਾ ਸੀ, ਉਹ ਅਸੀਂ ਕਰਵਾਏ।
ਸਰ, ਨੌਕਰੀਆਂ ਦੀ ਗੱਲ ਕੀਤੀ ਆ, ਪੰਜਾਬ ਸਰਕਾਰ ਨੇ 50-52 ਹਜ਼ਾਰ ਤੋਂ ਪਲੱਸ ਨੌਕਰੀਆਂ ਜਿਹੜੀਆਂ ਦੇ ਦੇ ਚੁੱਕੀਆਂ ਨੇ, ਪਰ ਵਿਰੋਧੀਆਂ ਨੇ ਕਹਿਣਾ ਇੰਪਲੀਮੈਂਟ ਨਹੀਂ ਹੋਈ।
ਵੇਖੋ ਜੀ, ਇਹ ਤਾਂ ਸਰਕਾਰਾਂ ਦੇ ਕੰਮ ਆ, ਇਹ ਤਾਂ ਇੱਕ ਦੂਜੇ 'ਤੇ ਇਲਜ਼ਾਮ ਲੱਗਣੇ ਲੱਗਣੇ ਆ। ਕੋਈ ਵੀ ਸਰਕਾਰ ਆ ਗਈ, ਉਹਦੇ ਵਿੱਚ ਆਪਾਂ ਤਾਂ ਕੁਝ ਕਹਿ ਨਹੀਂ ਸਕਦੇ। ਇਹ ਇਲਜ਼ਾਮ ਲੱਗਣੇ ਲੱਗਣੇ ਆ, ਭਾਵੇਂ ਜੋ ਮਰਜ਼ੀ ਹੋ ਜਾਵੇ।
ਸਰ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਤਾਜ ਰੱਖਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਕਿ ਮੁੱਖ ਸੇਵਾਦਾਰ ਹੋਣ ਦੇ ਨਾਤੇ?
ਮੈਂ ਤਾਂ ਇਹੋ ਕਹੂੰਗਾ ਜੀ, ਸਾਰੇ ਰਲ ਮਿਲ ਕੇ ਭੈਣ ਭਰਾਵਾਂ ਵਾਂਗੂ ਅੱਛੇ ਤਰੀਕੇ ਨਾਲ ਰਹਿਣ, ਕੋਈ ਵੀ ਗਿਲਾ ਸ਼ਿਕਵਾ ਨਹੀਂ ਕਰਨਾ ਚਾਹੀਦਾ, ਨਾ ਕਰਾਂਗੇ, ਨਾ ਹੋਣ ਦਿਆਂਗੇ।